ਭਾਜੀ, ਐਨਕਾਂ ਲਾ ਦੇ ਕਿ ਨਹੀਂ?
ਨਹੀਂ ਨਹੀਂ, ਲਾਉਣੀ ਨਹੀਂ ਹੈਗੀਆਂ ਯਾਰ, ਆ ਰਿਹਾ।
ਭਾਜੀ ਕਸੀਨੋ ਆ ਗਏ ਯਾਰ। ਭਾਈ, ਬੱਸ ਆ ਗਈ ਲੈਣ ਰਸਤੇ 'ਚ ਤੇ ਇੱਥੇ ਥੋੜਾ ਜਿਹਾ ਇਹਨਾਂ ਨੇ ਜਲ ਪਾਣੀ ਛਕਾਇਆ ਸਾਨੂੰ। ਆ ਗਏ ਭਾਜੀ।
You four. Just one at a time, guy.
ਚੜ੍ਹ ਜਾ ਚੜਾਈਆਂ ਬਿੱਲੋ, ਤੰਗ ਨਾ ਕਰੀ। ਨਿਕਲਦੀ ਅੱਗ ਤੇ 200 ਫੁੱਟ। ਬਹੁਤ ਸੋਹਣਾ ਮੌਸਮ ਆ ਤੇ ਬਸ ਹਵਾ ਦਾ ਹੀ ਕਮਾਲ ਆ ਬਈ। ਸਭ ਤੋਂ ਔਖੀ ਇੱਥੇ ਹੈਗੀ ਆ ਜਿਹੜੀ ਲੈਂਡਿੰਗ। ਸਾਈਡ ਤੇ ਵਧੀਆ ਮੱਛਰ ਖਾ ਗਿਆ ਕਹਿੰਦੇ।
1 ਵਜੇ ਉੱਠ ਖੜੇ ਆ, ਰੈਡੀ ਹੋ ਗਏ ਤੇ ਜਾ ਕੇ ਬਲਜਿੰਦਰ ਸਿੰਘ ਨੂੰ ਉਠਾਲਦੇ ਆ। ਚਲੋ ਉੱਠੋ, ਚੱਲੀਏ ਫਿਰ ਆਪਾਂ, ਆ ਜਾਓ।
ਨਹੀਂ, ਸਵੇਰ ਦੇ 2:30 ਵਜੇ ਆ।
ਹਾਂਜੀ,
ਬੰਦੇ ਐਕਸਾਈਟਡ ਵੀ ਆ ਤੇ ਨਰਵਸ ਵੀ ਹੈ ਨਾ।
ਨਜ਼ਾਰਾ ਹੀ ਬਹੁਤ ਹੁੰਦਾ ਸਵੇਰੇ ਸਵੇਰੇ, ਸੜਕਾਂ ਖਾਲੀ, ਗੱਡੀਆਂ ਭੱਜੀਆਂ ਜਾਂਦੀਆਂ ਨੇ। ਅਸੀਂ ਹਨੇਰੇ ਐਨਕਾਂ ਲਾਈ ਬੈਠੇ, ਦੇਖੋ।
ਸੁਣੀ ਪੁਕਾਰ। ਬੰਦੇ ਸਵੇਰੇ ਸਵੇਰੇ ਆ ਗਏ ਤੜਕੇ ਹੀ। ਭਾਜੀ, ਐਨਕਾਂ ਲਾ ਦੇ ਕਿ ਨਹੀਂ?
ਨਹੀਂ ਨਹੀਂ, ਲਾਉਣੀ ਨਹੀਂ ਹੈਗੀਆਂ ਯਾਰ, ਆ ਰਿਹਾ।
ਭਾਜੀ ਕਸੀਨੋ ਆ ਗਏ ਯਾਰ। ਲਓ ਜੀ, ਬੱਸ ਆ ਗਈ ਲੈਣ ਤੇ ਬੱਸ ਨੇ ਆਪਾਂ ਨੂੰ ਉੱਥੇ ਲੈ ਕੇ ਜਾਣਾ ਹੁਣ। 3:19 ਹੋ ਗਏ। ਬੰਦੇ ਨੇ ਸਾਨੂੰ ਕਸੀਨੋ ਤੋਂ ਚੱਕ ਲਿਆ। ਬੰਦੇ ਰਹੀ ਆ ਜੇ ਤੇ ਭਾਜੀ ਬੈਠੇ ਮਗਰ। ਜਿਹੜੇ ਬ੍ਰਿਸਬਨ ਤੋਂ ਆਉਣੇ, ਉਹਨਾਂ ਨੂੰ ਦੱਸ ਦਈਏ ਵੀ ਤੁਹਾਨੂੰ ਫਾਰਮ ਵੀ ਭਰਨਾ ਪੈਂਦਾ ਇਦਾਂ ਐਪ ਦੇ ਵਿੱਚ। ਫਾਰਮ ਭਰਨ ਦੀ ਉਹਨੂੰ। ਬ੍ਰਿਸਬਨ ਵਾਲੇ ਉਹ ਦੂਜੀ ਲੋਕੇਸ਼ਨ ਹੈ ਮਰਕਿਊਰ ਹੋਟਲ। ਜੇ ਕਸੀਨੋ ਹੋਟਲ ਨਹੀਂ ਉੱਥੇ ਪਹੁੰਚ ਸਕਦਾ ਕਸੀਨੋ, ਤੇ ਇੱਥੇ ਮਰਕਿਊਰ ਹੋਟਲ ਤੋਂ ਵੀ ਪਿਕਅਪ ਕਰ ਲੈਂਦੇ ਆ। ਆਹ ਵਾਲਾ ਬਾਪੂ ਕਰਨ ਡਿਆ ਜੀ। ਆਹ ਦੇਖੋ ਹੱਸਦੇ ਹੁੱਸਦੇ ਚਿਹਰੇ। ਇੱਥੇ ਰੁਕੇ ਅਸੀਂ ਰਸਤੇ 'ਚ ਤੇ ਇੱਥੇ ਥੋੜਾ ਜਿਹਾ ਇਹਨਾਂ ਨੇ ਜਲ ਪਾਣੀ ਛਕਾਇਆ ਸਾਨੂੰ।
ਇੱਕ ਬੱਸ ਚਲੇ ਗਈ, ਆਪਣੀ ਰਹਿ ਗਈ ਆ।
ਬੱਸਾਂ ਆਈਆਂ, ਆਹ ਦੇਖੋ, ਤੇ ਆਹ ਸਾਡੀ ਬੱਸ ਆ। ਬਸ 5 ਕੁ ਮਿੰਟ ਰੁਕੇ ਇੱਥੇ ਤੇ ਬੱਸ ਅੱਗੇ ਹੁਣ ਜਾਣਾ। ਸੂਰਜ ਮੈਨੂੰ ਲੱਗਦਾ ਨਹੀਂ ਆ ਚੜਨਾ। ਭਾਈ, ਚੰਨ ਚੜਿਆ, ਸੂਰਜ ਨਹੀਂ ਚੜਨਾ ਲੱਗਦਾ।
ਹਾਂ, ਚੰਨ ਚੜ ਜੇ ਬਹੁਤ ਹੈ।
ਮੇਰੀ ਬਣਾ ਦਿਓ ਯਾਰ।
ਕੈਮਰਾਮੈਨ ਤਾਂ ਵਿਚਾਰਾ ਦਾ ਇਹ ਔਖਾ ਹੈ।
ਕੈਮਰਾਮੈਨ ਬਲਜਿੰਦਰ ਸਿੰਘ ਦੇ ਨਾਲ ਬੀਬੀ ਅਮਨਦੀਪ ਕੌਰ। ਉਹ ਆ ਗਏ ਭਾਜੀ, ਉਹ ਆ ਗਏ ਉਧਰ ਦੇ ਭਾਜੀ।
ਓਹੋ, ਕਿੱਥੇ ਲਿਆਏ ਤੁਸੀਂ?
All right, now, You four, you go on the other side and just stand next to the trailer.
ਆ ਗਏ ਭਾਜੀ।
Okay.
So 1, 2, 3, 4.
ਤੇਰੀ।
Oh my God, ਕਿੰਨਾ ਗਿੱਲਾ ਪਿਆ ਥਾਂ।
ਹਾਂ ਜੀ pilot.
Just one at a time, guy.
ਚੜ੍ਹ ਜਾ, ਚੜਾਈਆਂ ਬਿੱਲੋ, ਤੰਗ ਨਾ ਕਰੀਂ। ਚੜ੍ਹ ਜਾ ਭਾਜੀ ਚੜਾਈਆਂ।
ਆ ਦੇਖ ਬੜਾ
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਯਾਰ, ਮੈਂ ਆਪਣਾ
ਆਪਣਾ ਪਾਇਲਟ ਆ ਉਹ ਤੇ।
ਕਿੰਨੀ ਸਮੂਥਲੀ ਚੜ ਗਿਆ ਤੇ।
Head around the windmill.
ਏ ਆ ਚੜ ਗਿਆ ਜੀ, ਭੈਣ ਜੀ ਡਰ ਗਈ ਸਾਡੀ। ਉਹ ਲਾਇਆ ਕੈਮਰਾ, ਕਹਿੰਦਾ ਇੱਥੋਂ ਫੋਟੋਆਂ ਖਿੱਚੀਆਂ ਹੋਣੀਆਂ ਤੁਹਾਡੀਆਂ ਸਾਰੀਆਂ।
ਉਹ ਕਿੱਥੇ ਚਲੇ ਗਏ ਉੱਪਰ ਦੇ?
ਸੂਰਜ ਚੜਿਆ ਸੀ, ਫੇਰ ਡੁੱਬ ਗਿਆ।
ਆਰਾਮ ਨਾਲ।
ਉਹ ਮੈਂ ਕਿਹਾ ਸੂਰਜ ਚੜਿਆ, ਫੇਰ ਡੁੱਬ ਗਿਆ। ਅੱਗ ਬੜੀ ਨਿਕਲਦੀ, ਗੜੀ ਨਿਕਲਦੀ।
Okay, so welcome to my office, everybody.
You had a pretty good office.
Yeah, I took the windows out.
ਲੈ ਵੀ ਥੱਲੇ ਨਜ਼ਾਰਾ ਦੇਖੋ ਆਸਟ੍ਰੇਲੀਆ ਦਾ।
ਸਹੀ ਗੱਲ ਹੈ, ਕਿੰਨਾ ਸੋਹਣਾ।
ਬਹੁਤ ਸੋਹਣਾ। ਸੂਰਜ ਜਿਹੜਾ ਚੜ ਗਿਆ ਸੀ, ਫੇਰ ਛੁਪ ਗਿਆ ਸਾਡਾ ਕਰਕੇ।
ਫੇਰ ਆ ਰਿਹਾ ਬਾਹਰ।
ਫੇਰ ਦੁਬਾਰਾ ਚੜੂਗਾ। ਹਾਂਜੀ, ਪਹਿਲਾਂ ਪਹਿਲਾਂ ਡਰਦੇ ਸੀ, ਪਰ ਹੁਣ ਨਹੀਂ ਭਾਜੀ।
1,200 feet.
1000 ਤੇ 200 ਫੁੱਟ ਕਹਿੰਦਾ ਉੱਪਰ ਆ ਗਏ ਆਪਾਂ।
200 feet.
1000 ਤੇ 200 ਫੁੱਟ। ਬਹੁਤ ਸੋਹਣਾ ਮੌਸਮ ਆ, ਬਹੁਤ ਸ਼ਾਂਤੀ ਆ, ਇੰਨੀ ਸੋਹਣੀ ਹਵਾ ਵਗ ਰਹੀ ਆ ਨਾ ਵਾ ਵੀ ਭਾਜੀ ਕਹਿੰਦਾ ਵੀ ਜ਼ਿੰਦਗੀ ਦਾ ਨਜ਼ਾਰਾ ਹੀ ਅੱਜ ਆ।
ਸੂਰਜ ਨਿਕਲ ਰਿਹਾ।
ਸੂਰਜ ਨਿਕਲ ਰਿਹਾ, ਉਹ ਦੇਖੋ ਭਾਜੀ, ਉਹ ਦੇਖੋ ਸੂਰਜ ਨਿਕਲ ਰਿਹਾ।
ਥੱਲੇ ਜਲਦੀ ਨਿਕਲਿਆ ਸੀਗਾ।
ਬਹੁਤ ਉੱਚੇ ਜਾ ਰਹੇ ਆ। ਆਹ ਦੇਖੋ ਥੱਲੇ ਖੇਤ।
ਆ ਦੇਖੋ, ਆਹ ਤਰੀਕਾ ਇਹਨਾਂ ਦਾ ਖੇਤਾਂ 'ਚ ਖੇਤੀ ਕਰਨ ਦਾ। ਗੋਲਾਈ 'ਚ ਪਾ ਕੇ ਨਾ ਸਪਰੇਅ ਕਰਨ ਵਾਸਤੇ ਸੈਂਟਰ 'ਚ ਰੱਖ ਰੱਖਿਆ ਵਿੱਚ, ਆਹ ਨਾਲ ਤਲਾਅ ਰੱਖੇ ਹੋਏ ਨੇ।
ਪਾਇਲਟ ਨੇ ਸਾਨੂੰ ਦੱਸਿਆ ਵੀ 52 ਦੀ ਸਪੀਡ ਤੇ ਆਪਾਂ ਜਾ ਰਹੇ ਹਾਂ। ਵੇ ਸਿਲੰਡਰ ਰੱਖੇ ਸਾਰੇ ਗੈਸ ਤੇ, ਬਸ ਛੱਡੀ ਜਾਂਦਾ ਵਿੱਚ ਹਵਾ ਤੇ ਬਸ ਹਵਾ ਦਾ ਹੀ ਕਮਾਲ ਆ, ਗੈਸ ਦਾ ਹੀ ਸਰ, ਗੈਸ ਬਣਦੀ ਨੇ। ਇੱਧਰ ਸੂਰਜ ਚੜ ਚੁੱਕਾ ਹੈ ਭਾਜੀ, ਉਧਰ ਸੂਰਜ ਚੜ ਗਿਆ, ਉਧਰ ਦੇਖੋ, ਉਧਰ ਸੂਰਜ ਚੜ ਗਿਆ।
ਉਹ ਕਿੰਨੇ ਸੋਹਣੇ ਲੱਗਣ।
ਉਧਰ ਸੂਰਜ ਚੜ ਗਿਆ ਜੀ ਤੇ ਇੱਧਰ ਸਾਡੇ ਵਾਲੇ ਬੰਨੇ ਨਹੀਂ ਚੜਿਆ, ਦਿਖੂਗਾ ਹੁਣ ਇੱਧਰੋਂ।
ਘਰ ਦਿਖ ਰਿਹਾ ਤੈਨੂੰ ਘਰ?
ਤਾਂ ਜਹਾਜ਼ ਤੋਂ ਦੇਖਦੇ ਨਾ, ਉਦਾਂ ਹੀ ਦੇਖਦੇ ਆ।
ਲੱਗਣ ਹੀ ਨਹੀਂ ਡਿਆ ਵੀ ਚੱਲਣ ਡਿਆ ਕੁਝ ਨਾ, ਐ ਲੱਗਣ ਡਿਆ ਆਪਾਂ ਖੜੇ ਆ।
ਪਾਇਲਟ ਕਹਿੰਦਾ ਵੀ ਕੋਈ ਸਟੀਅਰਿੰਗ ਵੀਲ ਨਹੀਂ ਹੈਗਾ ਤੇ ਜਿੱਧਰ ਨੂੰ ਹਵਾ ਲੈ ਕੇ ਜਾਂਦੀ, ਉਧਰ ਨੂੰ ਲਈ ਜਾਣਾ ਬਸ।
ਆਹ ਦੇਖੀ, ਉਹ ਇੱਧਰ ਹੀ ਆ।
ਪਰ ਦੂਜੇ ਆ ਉੱਤਰ ਕੇ ਤੁਹਾਨੂੰ ਦਿਖਾਉਣੇ ਆ। ਸਾਡੇ ਤੋਂ ਪਹਿਲਾਂ ਚੜੇ ਨਾ ਬਲੂਨ, ਉਹ ਉੱਤਰ ਕੇ ਥੱਲੇ ਤੇ ਦੋ ਉੱਤਰ ਰਹੇ ਆ। ਉਹ ਦੇਖੋ, ਸੂਰਜ ਦੀਆਂ ਕਿਰਨਾਂ ਪੈ ਰਹੀਆਂ। ਕਿਆ ਬਹੁਤ ਸੋਹਣਾ ਜਿਹੜਾ ਨਜ਼ਾਰਾ। ਮੈਨੂੰ ਲੱਗਦਾ ਭਾਜੀ ਭੁੱਲਣਗੇ ਨਹੀਂ ਕਦੀ ਵੀ ਜ਼ਿੰਦਗੀ 'ਚ। ਉਹ ਭਾਜੀ ਭਾਊ ਕਹਿੰਦਾ ਵੀ ਆਪਾਂ ਉਹਦੇ ਲਾਗੇ ਉਤਰਨਾ।
ਬਿਲਕੁਲ ਨਹੀਂ ਭੁੱਲਦਾ, ਬਿਲਕੁਲ।
ਉਤਰ ਰਿਹਾ ਥੱਲੇ ਹੁਣ ਤੇ ਆ 1.5 ਕਿਲੋਮੀਟਰ ਉੱਪਰ ਆ ਆਪਾਂ, 1.5 ਕਿਲੋਮੀਟਰ ਆ, ਦੇਖ ਲੈ। ਤਕਰੀਬਨ ਅਸੀਂ 25 ਕੁ ਜਾਣੇ ਆ। ਹੈਂ? ਬੜਾ ਧਿਆਨ ਜਿਹਾ ਰੱਖ ਲਓ, ਜੇ ਡਿੱਗਾ ਕਿੱਥੇ ਕੁ ਡਿੱਗਣਾ। ਫੋਨ ਡਿੱਗਣ ਦੇ ਬਹੁਤ ਚਾਂਸ ਆ। ਆਓ ਆਓ, ਹੁਣ ਉੱਤਰਨ ਲੱਗਾ ਤੇ ਇੱਦਾਂ ਤਾਰਦੇ ਆ। ਆ ਉਤਰ ਗਏ ਤਿੰਨ। ਹੱਥ ਕਰਦੇ ਜਾਂਦੇ ਹੀ
ਅਗਲੇ ਦਾ ਐਕਸੀਡੈਂਟ ਲੱਗਦਾ ਵੀ।
ਆ। ਬਿਲਕੁਲ ਰੋਡ ਦੇ ਉੱਪਰੋਂ ਲੰਘਣ ਡਿਆ ਯਾਰ। ਯਾਰ ਦਾ ਹੀ ਥੱਲੇ ਕੇ ਮੇਰੇ
ਛਾਲਾਂ ਮਾਰੋ ਹੁਣ, ਛਾਲਾਂ।
ਬਈ। ਸਭ ਤੋਂ ਔਖੀ ਇੱਥੇ ਹੈਗੀ ਆ ਜਿਹੜੀ ਲੈਂਡਿੰਗ, ਸਭ ਤੋਂ ਔਖੀ ਲੈਂਡਿੰਗ ਹੈ।
ਹੱਸ ਹੱਸ ਕੇ ਮੈਂ ਤਾਂ ਪਾਣੀ ਆਇਆ ਅੱਖਾਂ 'ਚ।
ਸਹੀ ਗੱਲ, ਅੱਖਾਂ 'ਚ ਪਾਣੀ ਆਉਣ ਲੱਗ ਗਿਆ।
ਹੈ ਜੀ, ਕਿੱਦਾਂ ਰਿਹਾ?
ਵਧੀਆ ਰਿਹਾ।
ਹੁਣ ਤੇ ਨੀ ਡਰ ਲੱਗਾ
ਭਾਈ ਦੇ ਗੋਡੇ ਨਹੀਂ ਬੈਂਡ
ਨਹੀਂ ਡਰਦੇ ਬਿਲਕੁਲ ਵੀ ਨਹੀਂ।
ਭਾਜੀ?
ਗੋਡੇ।
ਲੈਂਡਿੰਗ ਕਿੱਦਾਂ ਤੇ ਲੈਂਡਿੰਗ ਬਾਰੇ ਦੱਸਿਓ।
ਲੈਂਡਿੰਗ ਤਾਂ ਬਸ ਬੈਠਣਾ ਔਖਾ ਸੀਗਾ, ਸੌਖੀ ਲੈਂਡਿੰਗ ਦਾ ਕੋਈ ਔਖੀ ਗੱਲ ਨਹੀਂ ਹੈਗੀ।
ਭਾਈ ਦੇ ਗੋਡੇ ਨਹੀਂ ਬੈਂਡ ਹੁੰਦੇ।
ਲੈਂਡਿੰਗ ਦਾ
ਬੈਠਣਾ ਇੱਥੇ ਬਸ।
ਛੇ ਜਣੇ ਖੜ ਜਾਂਦੇ ਇੱਥੇ। ਹੋ ਜਾਂਦਾ ਜੀ ਸ਼ੇਰ ਹਾਲੇ ਇਹ ਉਤਰਦਾ ਰਿਹਾ।
ਵੀਡੀਓ ਚੱਲ ਰਹੀ ਹੈ।
ਲੈ ਵੀ ਆਹ ਇਕੱਠਾ ਕਰਦੇ। ਆਹ ਦੇਖੋ, ਏਦਾਂ ਬਾਸਕਟ ਟੇਢੀ ਹੋ ਜਾਂਦੀ ਆ ਐ ਸਮੂਥ। ਆਹ ਅੱਗੇ ਗੱਡੀ ਖਿੱਚ ਰਹੀ ਆ।
All right, now, folks, I didn't get a chance earlier. It was very rushy getting out here, but we will.
ਆਹ ਤੇ ਇਕੱਠਾ ਕਰਨ ਦੇ, ਪਰ ਮੱਛਰ ਬੜਾ ਜ਼ਿਆਦਾ। ਸਾਰੇ ਮਾਰ ਉੱਠੇ ਹੀ ਤਾੜੀਆਂ। ਮੱਛਰ ਬਹੁਤ ਜ਼ਿਆਦਾ ਹੀ ਮੱਛਰ ਆ। ਸਾਈਡ ਤੇ ਵਧੀਆ ਮੱਛਰ ਖਾ ਗਿਆ ਕਿਤੇ।
ਓਹੋ, ਮੱਛਰ ਮੱਛਰ ਦਾ ਤਾਂ ਦੇਖ ਲੈ ਕੀ ਹਾਲ ਹੋ ਰਿਹਾ।
ਓ ਜ਼ਿਆਦਾ ਹੀ ਮੱਛਰ ਪੈਣ ਡਿਆ। ਇਦਾਂ ਇਕੱਠਾ ਕਰਕੇ ਇਹਨਾਂ ਨੇ ਪਾ ਲੈਣਾ ਬਸ। ਆਹ ਦੇ ਹੋਏ, ਆਹ ਆਸਟ੍ਰੇਲੀਆ ਦੀ।
All right, come around.
ਲੈ ਫਲਾਈ ਸਰਟੀਫਿਕੇਟ ਮਿਲ ਗਿਆ ਸਾਨੂੰ ਤੇ 5000 ਫੁੱਟ ਤੇ ਕਹਿੰਦੇ ਫਲਾਈ ਕਰਤਾ ਤੁਸੀਂ। ਕਿਆ ਬਾਤ ਹੈ। ਮੈਂ ਭਾਜੀ 5000 ਫੁੱਟ ਤੇ ਫਲਾਈ ਕਰਕੇ ਆਏ ਤੁਸੀਂ।
Yes, I know.
ਹਾਂਜੀ, ਕਿੱਦਾਂ ਹੁਣ ਡਰ ਲੈ ਗਿਆ?
Baljinder.
ਕਿੱਦਾਂ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਬਸ ਮੱਛਰਾਂ ਤੋਂ ਬਿਨਾਂ ਸਭ ਤੋਂ ਵਧੀਆ ਸੀ, ਸਭ ਕੁਝ ਵਧੀਆ ਸੀ।
ਮੱਛਰ ਬਹੁਤ ਲੜਿਆ ਭਾਜੀ ਦੇ।
ਮੱਛਰ ਠੀਕ ਹੈ।
ਦਮਨ, how you doing?
Yeah, ਬਹੁਤ ਵਧੀਆ।
ਆਂਦੇ
ਆਨੰਦ ਆਨੰਦ ਮੰਗਲ।
ਭੈਣ ਜੀ, ਆਪਣਾ ਸਰਟੀਫਿਕੇਟ ਗਾੜਾ ਤੈਨੂੰ ਮਿਲਿਆ ਪਾਇਲਟ ਦਾ। ਭੈਣ ਜੀ ਸਾਡੀ ਪਾਇਲਟ ਬਣ ਗਈ ਅੱਜ ਤੋਂ। 5000 ਫੁੱਟ ਦੀ ਉਚਾਈ ਤੇ ਉਡਾ ਕੇ ਆਈ ਹੈ।